ਮੋਟਰ ਦਾ ਸਟਾਰਟਰ ਬਸ ਹੁਣ ਬਹੁਤ ਘੱਟ ਨੱਪਣਾ ਪਿਆ ਕਰਨਾ। ਬਾਕੀ ਮੋਟਰ ਨੂੰ ਵੀ ਇਹਨੂੰ ਸਾਹ ਆ ਜਾ ਕਰੂਗਾ ਹੁਣ, ਕਿਉਂਕਿ ਇਹਦੇ ਵਾਸਤੇ ਇੱਕ ਜੰਤਰ ਲਾਤਾ ਆਪਾਂ। ਉਹ ਜੰਤਰ ਹੈਗਾ ਆਹਾ ਬਈ, ਆ ਨਾ ਇੱਕ ਪੈਪ ਆ, ਇਹਦੇ ਵਿੱਚ ਨਾ ਸੱਲ ਮਾਰ ਲੈਣੇ, ਐਡਾ ਕੁ ਟੋਟਾ ਲੈ ਕੇ ਡੇਢ ਦੋ ਫੁੱਟ ਦਾ, ਤੇ ਮਾਰ ਕੇ ਆਏ ਤੇ ਇਹਨੂੰ ਇਧਰਲਾ ਪਾਸਾ ਜਿਹੜਾ ਸੱਲਾਂ ਵਾਲਾ, ਇਹ ਮਿੱਟੀ 'ਚ ਗੁੱਡਣਾ ਉੱਥੇ ਆਪਾਂ ਜਿੱਥੇ ਪਾਣੀ ਲਾਉਣੇ ਆ ਝੋਨੇ ਨੂੰ, ਬਾਸਮਤੀ ਨੂੰ। ਇਹ ਗੱਡ ਕੇ ਉੱਥੋਂ ਤੱਕ, ਤੇ ਇਹ ਤੇ ਜਦੋਂ ਪਾਣੀ ਥੱਲੇ ਸੁੱਕ ਜੇ, ਉਦੋਂ ਇਸ ਤੋਂ ਬਾਅਦ ਪਤਾ ਲੱਗਿਆ ਕਰੂਗਾ ਆਪਾਂ ਨੂੰ ਵੀ ਪਾਣੀ ਥੱਲੇ ਹੈ ਨਹੀਂਗਾ, ਤੇ ਉਦੋਂ ਲਾਉਣਾ। ਨਹੀਂ ਤਾਂ ਐਵੇਂ ਕਮਲਿਆਂ ਵਾਂਗੂ ਲਾ ਲਾ ਕੇ ਪਾਣੀ ਵੀ ਖਰਾਬ ਕਰਦੇ ਆ, ਨਾਲੇ ਫਸਲ ਨੂੰ ਵੀ ਖਰਾਬ ਕਰਦੇ ਆ। ਆਹ ਵੇਖਿਆ ਜੋ।
ਇਹ ਪੈਪ ਨਾਲ ਬਾਈ ਜੀ, ਇੱਕ ਤਾਂ ਆਪਣਾ ਪੈਂਤੀ ਪਰਸੈਂਟ ਤੱਕ ਪਾਣੀ ਦੀ ਬਚਤ ਹੋਊਗੀ ਜੀ। ਦੂਸਰਾ ਨੰਬਰ ਇਹਦੇ ਨਾਲ ਆਪਣੇ ਝੋਨੇ ਨੂੰ ਪੈਣ ਵਾਲੀਆਂ ਜੜਾਂ ਦੀਆਂ ਬਿਮਾਰੀਆਂ ਉਹ ਨਹੀਂ ਲੱਗਦੀਆਂ।
ਠੀਕ ਆ,
ਜਿਹੜੀ ਇਹ ਆਪਾਂ ਤਾਰ ਪਾਈ ਹੈ, ਛੇ ਇੰਚ ਤੇ ਪਾਈ ਹੈ ਜੀ।
ਠੀਕ ਆ। ਛੇ ਇੰਚ ਦੇ ਮਤਲਬ
ਮਤਲਬ ਕਿ ਜਦੋਂ ਛੇ ਇੰਚ ਤੇ ਪਾਣੀ ਜਾ ਵੜਿਆ, ਇਹ ਪੈਪ ਆਪਾਂ ਵੀਹ ਤੋਂ ਲੈ ਕੇ ਪੰਤਾਲੀ ਦਿਨਾਂ ਦੇ ਝੋਨੇ ਵਿੱਚ ਲਾਉਣੀ ਆ ਜੀ।
ਹਾਂ,
ਆਜੋ ਵੀਰ, ਹੁਣ ਆਪਾਂ ਪੈਪ ਲਾਈਏ।
ਠੀਕ ਆ।
ਵੀਰੋ, ਇਹ ਜਿਹੜਾ ਆਪਾਂ ਟੋਆ ਪੱਟਣਾ ਆਪਣੇ ਜਿੱਥੇ ਆਪਾਂ ਪਾਣੀ ਲਾਉਣੇ ਆ ਉਹਦੇ ਪਾਸੇ ਕਰਕੇ ਫੁੱਟ ਅਗਲੇ ਪਾਸੇ ਪੱਟਣਾ ਹੈ ਵੀਰੋ।
ਇਹ ਮੋਰੀਆਂ ਕਾਹਦੇ ਵਾਸਤੇ ਆ ਵਿੱਚ?
ਇਹ ਬਈ ਜਿਹੜੇ ਆਪਣੀ ਧਰਤੀ ਦਾ ਮੋਇਸਚਰ ਖਿੱਚਣ ਲਈ ਆ ਜਾਂ ਜਿਹੜਾ ਜ਼ਮੀਨ 'ਚ ਆਪਣੇ ਨਮੀ ਆ ਉਹ ਖਿੱਚਣ ਵਾਸਤੇ ਜਿਹੜੀ ਇਹ ਆਪਾਂ ਪੈਪ ਨੱਪ।
ਆਹ ਇੱਕ ਤਾਰ ਪਾਈ ਆ ਵਿੱਚ ਸਿਲਵਰ ਦੀ,
ਹਾਂ, ਇਹ ਜਿਹੜੀ ਤਾਰ ਪਾਈ ਆ ਬਾਈ ਜੀ, ਜਦੋਂ ਆਪਣੀ ਜ਼ਮੀਨ ਦਾ ਪਾਣੀ ਆਪਣਾ ਥੱਲੜਲਾ ਪਾਣੀ ਆ ਜਿਹੜਾ ਜ਼ਮੀਨ ਦੇ ਥੱਲੇ ਪਾ, ਹਾਂ ਹਾਂਜੀ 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 ਹਾਂਜੀ, ਉਦੋਂ ਆਪਾਂ ਜ਼ਮੀਨ ਨੂੰ ਪਾਣੀ ਲਾਉਣਾ ਜੀ।
ਵੀ ਤਾਰ ਤੱਕ ਰਹਿ ਜੂਗਾ ਉੱਤੋਂ ਵਾਹਣ ਚ ਭਾਵੇਂ ਸੁੱਕਿਆ ਹੋਵੇ। ਠੀਕ ਆ। ਤੇ ਇਹਨੂੰ ਹੁਣ ਗੱਡਣਾ ਕਿੱਥੋਂ ਤੱਕ ਆਪਾਂ?
ਇਹ ਆਪਾਂ ਇੱਥੋਂ ਤੱਕ ਜੀ।
ਇਹ ਪਹਿਲੇ ਟੱਕ ਤੱਕ ਆ।
ਹਾਂ ਜੀ, ਹਾਂ, ਚਾਰ ਇੰਚ ਤੇ ਲੱਗਾ ਹੋਇਆ ਜੀ ਇਹ ਟੈਂਕ ਟੱਕ ਜਿਹੜਾ ਆਹ ਜੀ, ਇਹ ਦੋ ਇੰਚ ਤੇ ਲੱਗਾ ਹੋਇਆ ਜਿਹੜਾ ਆਹ ਇੰਨਾ ਜੀ, ਇੰਨਾ ਹੀ ਪਾਣੀ ਆਪਾਂ ਲਾਉਣਾ ਜੀ।
ਇਹ ਕਿੰਨੇ ਇੰਚੀ ਬੰਦ ਆ? ਠੀਕ ਆ। ਤੇ ਆਹ ਵਾਹਣ ਨੂੰ ਵੀ ਇੰਨਾ ਪਾਣੀ ਭਰਨਾ ਆਪਾਂ ਤੇ ਕਿਹੜਾ ਲੈਵਲ 'ਚ ਕਰਕੇ ਨੱਪ ਲੈਣੀ ਆ।
ਹਾਂਜੀ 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 ਬਾਈ ਜੀ।
ਠੀਕ ਆ, ਚੱਲ ਨੱਪ ਦਈਏ।
ਹਾਂਜੀ ਹਾਂਜੀ।
ਆ ਟੱਕਾਂ ਵਾਲਾ ਪਾਸਾ ਇੱਧਰ ਰੱਖ ਲਈਏ ਨਾ।
ਹੂੰ
ਇਹ ਆਪਾਂ ਵਾਹਣ ਦੇ ਲੈਵਲ ਦੇ ਬਰਾਬਰ ਕਰਨਾ। ਚੱਲ ਪਾਣੀ ਕਿਹੜਾ ਇੱਥੇ ਬਸ ਉਤਲਾ ਪਾਣੀ ਬਹੁਤ ਆ, ਇੰਚੀ ਡੇਢ ਇੰਚੀ ਪਾਣੀ ਹੈਗਾ ਵਿੱਚ।
ਹਾਂਜੀ ਬਾਈ, ਥੱਲੜਲਾ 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 ਜਿਹੜਾ ਥੱਲ, ਬਸ ਠੀਕ ਹੈ, ਦੋ ਇੰਚ ਤੱਕ ਹੀ ਲਾਉਣਾ ਬਾਈ ਜੀ ਆਪਾਂ।
ਇਹਦੇ ਨਾਲ ਮਿੱਟੀ
ਇਹ ਪੈਪ ਆ ਨਾ ਜਿਹੜੀ, ਇਹ ਵਿੱਚੋਂ ਆਪਾਂ ਬਿਲਕੁਲ ਖਾਲੀ ਕਰ ਲੈਣੀ ਆ, ਜਿੱਥੋਂ ਤੱਕ ਆਪਣੀ ਤਾਰ ਆ ਉੱਥੋਂ ਤੱਕ।
ਤਾਰ ਦੇ ਨਾਲ ਪਾਣੀ ਟੱਚ ਹੁੰਦਾ, ਇਦੂੰ ਬਾਅਦ ਦਿਸੇ। ਇੱਕ ਵਾਰੀ ਇਹਨੂੰ ਸੈੱਟ ਕਰਕੇ ਲਾ ਲੈਣਾ।
ਹਾਂਜੀ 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 ਬਾਈ, ਜਦੋਂ ਵੀ ਆਪਾਂ ਪਾਣੀ ਵੇਖਣਾ, ਜੇਕਰ ਆਪਣੀ ਪੈਪ ਦੇ ਵਿੱਚ ਪਾਣੀ ਖੜਾ ਤਾਂ ਉਸ ਤੋਂ ਪਹਿਲਾਂ ਆਪਾਂ ਡੰਡੇ ਨਾਲ, ਡੰਡੇ ਦੀ ਮਦਦ ਨਾਲ ਪਹਿਲਾਂ ਚੈੱਕ ਕਰਨਾ ਵੀ ਕਈ ਵਾਰੀ ਕਿਉਂਕਿ ਠੰਡਾ ਥਾਂ ਕੋਈ ਜਾਨਵਰ ਵੀ ਬੈਠਾ ਹੋ ਸਕਦਾ ਬਾਈ ਜੀ।
ਲੈ ਬਈ, ਲੈ ਬਈ, ਆ ਪਾਣੀ ਦਾ ਲੈਵਲ ਚੈੱਕ ਕਰਨ ਲਈ ਆਪਾਂ ਪਾਈਪ ਲਾਤੀ ਆ। ਹੁਣ ਪਾਣੀ ਸੁੱਕੇ ਤੋਂ ਪਤਾ ਲੱਗੂਗਾ ਇਹਦਾ ਥੱਲੇ, ਜਦੋਂ ਪਾਈਪ ਨਾਲ ਸਿਲਵਰ ਦੀ ਤਾਰ ਪਾਈ ਆ ਵਿੱਚ ਦੋ ਇੰਚ ਤੇ, ਜਦੋਂ ਉਹਦੇ ਨਾਲ ਪਾਣੀ ਟੱਚ ਹੋ ਗਿਆ ਉਦੋਂ ਪਾਣੀ ਲਾਉਣਾ, ਓਨਾ ਚਿਰ ਪਾਣੀ ਨਹੀਂ ਲਾਉਣਾ। ਐਕਸਪੈਰੀਮੈਂਟ ਦਾ ਵੇਹਣੇ ਕੀ ਸਿਸਟਮ ਆ, ਸਹੀ ਆ ਕਿ ਨਹੀਂ।
ਮੋਟਰ ਦਾ ਸਟਾਰਟਰ ਬਸ ਹੁਣ ਬਹੁਤ ਘੱਟ ਨੱਪਣਾ ਪਿਆ ਕਰਨਾ। ਬਾਕੀ ਮੋਟਰ ਨੂੰ ਵੀ ਇਹਨੂੰ ਸਾਹ ਆ ਜਾ ਕਰੂਗਾ ਹੁਣ, ਕਿਉਂਕਿ ਇਹਦੇ ਵਾਸਤੇ ਇੱਕ ਜੰਤਰ ਲਾਤਾ ਆਪਾਂ। ਉਹ ਜੰਤਰ ਹੈਗਾ ਆਹ ਆਹ ਪੈਪ, ਇਹਦੇ ਥੱਲੇ ਹੈਗੀਆਂ ਮੋਰੀਆਂ, ਉੱਤੋਂ ਪਾਣੀ ਜਦੋਂ ਸੁੱਕ ਜਾ ਕਰੂਗਾ, ਥੱਲੇ ਤਾਰ ਪਾਈ ਹੈ ਇਹਦੇ ਮੋਰੀਆਂ ਵਿੱਚ ਇੱਕ, ਜਿਵੇਂ ਆਪਾਂ ਫਿਲਟਰ ਪਾਉਣੇ ਹੁੰਦੇ ਆ ਬੋਰਾਂ 'ਚ, ਉਵੇਂ ਜਦੋਂ ਉਹ ਤਾਰ ਤੱਕਰ ਪਾਣੀ ਟੱਚ ਰਹਿ ਗਿਆ ਉਦੋਂ ਪਾਣੀ ਲਾਉਣਾ, ਓਨਾ ਚਿਰ ਪਾਣੀ ਨਹੀਂ ਲਾਉਣਾ। ਨਹੀਂ ਅੱਗੇ ਆਪਾਂ ਐਵੇਂ ਕਮਲਿਆਂ ਵਾਂਗੂ ਪਾਣੀ ਛੱਡ ਛੱਡ ਲਾਈ ਜਾਂਦੇ ਆ ਝੋਨੇ ਬਾਸਮਤੀਆਂ ਨੂੰ। ਬਾਕੀ ਹੁਣ ਇਹਦਾ ਰਿਜ਼ਲਟ ਪਤਾ ਲੱਗ ਜੂ, ਅਗਲੀ ਵੀਡੀਓ ਪਾਵਾਂਗੇ ਆਪਾਂ ਜਦੋਂ ਪਾਣੀ ਘਟੂਗਾ ਪੈਪ ਦੇ ਵਿੱਚੋਂ, ਇਸ ਤੋਂ ਬਾਅਦ ਸਹੀ ਪਤਾ ਲੱਗੂਗਾ ਇਹਦਾ ਪੈਂਦਾ ਫਰਕ ਕਿ ਨਹੀਂ। ਬਾਕੀ ਇਹਨਾਂ ਨੂੰ ਸਾਹ ਆ ਜਾਊਗਾ ਸਟਾਰਟਰਾਂ ਸਟੂਟਰਾਂ ਨੂੰ, ਮੋਟਰਾਂ ਮਾਟਰਾਂ ਨੂੰ। ਧੰਨਵਾਦ ਇਹਨਾਂ ਦਾ, ਯੂਨੀਵਰਸਿਟੀ ਵਾਲਿਆਂ ਦਾ, ਜਿਨ੍ਹਾਂ ਨੇ ਇਹ ਸਿਸਟਮ ਤਿਆਰ ਕਰਕੇ ਦਿੱਤਾ, ਲਾ ਕੇ ਜਾਂਦੇ ਆ ਖੇਤ ਦੇ ਵਿੱਚ। ਬਾਕੀ ਦੇਖਦੇ ਆ ਇਹਦਾ ਰਿਜ਼ਲਟ ਕੀ ਬਣਦਾ। ਬਾੜੀ ਦੇ ਨਾਲ ਸੰਬੰਧਿਤ ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ।